ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਹਲਕਾ GURDASPUR ਵਿੱਚ ਇਕਵੰਜਾ ਪੁਆਇੰਟ ਪਚੱਤਰ ਕਰੋੜ ਦੀ ਲਾਗਤ ਨਾਲ ਬਣਿਆ ਦੀਨਾਨਗਰ ਅਵਾਖਾ ਰੇਲਵੇ ਓਵਰਬ੍ਰਿਜ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਉਦਘਾਟਨ ਕੀਤਾ। ਪਿਛਲੀ ਸਰਕਾਰ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ, ਜਿਸ ਦੀ ਮਿਆਦ ਬਣਨ ਦੀ ਅਠਾਰਾਂ ਮਹੀਨੇ ਸੀ, ਪਰ ਅੱਜ ਇਹ ਪੂਰੇ ਪੰਜ ਸਾਲ ਬਾਅਦ ਬਣ ਕੇ ਤਿਆਰ ਹੋ ਗਿਆ ਤੇ ਅੱਜ ਉਦਘਾਟਨ ਕਰ ਮੁੱਖ ਮੰਤਰੀ ਨੇ ਜਨਤਾ ਦੇ ਹਵਾਲੇ ਕੀਤਾ।
ਪੰਜਾਬ ਸਰਕਾਰ ਦੀ ਟੋਟਲ ਫੰਡਿੰਗ ਪੰਜਾਬ ਸਰਕਾਰ ਦੀ ਹੈ। ਇਹ ਜਿਹੜਾ ਰੇਲਵੇ ਓਵਰਬ੍ਰਿਜ ਬਣਿਆ, ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ। ਇਹ ਕੋਈ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ ਕਿ ਲੋਕਾਂ ਨੂੰ ਸਹੂਲਤਾਂ ਮਿਲਣ। ਕਿਤੇ ਕੋਈ ਓਵਰਬ੍ਰਿਜ, ਕਿਤੇ ਅੰਡਰਬ੍ਰਿਜ, ਕਿਤੇ ਕੋਈ ਹੋਰ ਸਹੂਲਤ ਹੋਵੇ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਦੇਵੇ। ਮੈਂ ਪਿਛਲੇ ਤਿੰਨ ਦਿਨ ਦੀਆਂ ਗੱਲਾਂ ਤੁਸੀਂ ਗਿਣ ਲਓ, ਪਿਛਲੇ ਤਿੰਨ ਦਿਨ ਦੀਆਂ। ਪਰਸੋਂ ਮੈਂ ਮਾਲਵਾ ਨਹਿਰ ਦਾ ਜਾਇਜ਼ਾ ਲੈਣ ਗਿਆ ਸੀ, ਜਿਹੜੀ ਹਰੀਕੇ ਪੱਤਨ ਤੋਂ ਗਿੱਦੜਬਾਹੇ ਲੰਬੀ ਦੇ ਪਿੰਡਾਂ ਤੱਕ ਬਣੂਗੀ, ਇੱਕ ਸੌ ਉਣੰਜਾ ਕਿਲੋਮੀਟਰ। ਪਰਸੋਂ ਮਾਲਵਾ ਨਹਿਰ ਦਾ ਜਾਇਜ਼ਾ ਲੈ ਕੇ ਉਹਦਾ ਕੰਮ ਸ਼ੁਰੂ ਕੀਤਾ। ਕੱਲ ਅਠਵੰਜਾ ਅਤੀ ਆਧੁਨਿਕ ਐਂਬੂਲੈਂਸ ਦਾ ਉਹਨਾਂ ਨੂੰ ਹਰੀ ਝੰਡੀ ਦੇ ਕੇ ਸਿਹਤ ਮਹਿਕਮੇ ਨੂੰ ਸਮਰਪਿਤ ਕੀਤੀਆਂ ਨੇ। ਅੱਜ ਆ ਰੇਲਵੇ ਓਵਰਬ੍ਰਿਜ ਉਦਘਾਟਨ ਕਰ ਰਹੇ ਹਾਂ। ਕਿਤੇ ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਦੇ, ਆਮ ਆਦਮੀ ਕਲੀਨਿਕਾਂ ਦੇ ਉਦਘਾਟਨ ਹੋ ਰਹੇ ਨੇ, ਕਿਤੇ ਨਿਯੁਕਤੀ ਪੱਤਰ ਵੰਡ ਸਮਾਰੋਹ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਇਹੋ ਜਿਹੇ ਫੰਕਸ਼ਨ ਪਹਿਲਾਂ ਪੰਜਾਬ ਚੋਂ ਬੰਦ ਹੋ ਗਏ ਸੀ। ਪਹਿਲਾਂ ਕਦੇ ਸੁਣਿਆ ਸੀ ਵੀ ਪੰਜ ਹਜ਼ਾਰ ਨੌਕਰੀਆਂ ਦੇਣੀਆਂ ਉਹਦਾ ਸਮਾਰੋਹ ਹੈ? ਨਾ, ਭੁੱਲ ਹੀ ਗਏ ਸੀ। ਉਹ ਆਪਦੇ ਪਰਿਵਾਰਾਂ ਨੂੰ ਪਾਲਣ ਲੱਗ ਗਏ ਸੀ, ਪੰਜਾਬ ਦੇ ਲੋਕਾਂ ਨੂੰ ਭੁੱਲ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਛੋਟੀ ਛੋਟੀ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ। ਨਹੀਂ ਤਾਂ ਕਈ ਵਾਰੀ ਕਹਿ ਦਿੰਦੇ ਆ, ਛੋਟਾ ਜਿਹਾ ਪੁਲ ਹੈ ਜੀ, ਛੱਡੋ ਪਰੇ, ਮੁੱਖ ਮੰਤਰੀ ਨੇ ਉੱਥੇ ਕੀ ਜਾਣਾ। ਉਹ ਮੈਂ ਕਿਹਾ ਛੋਟਾ ਜਿਹਾ ਪੁਲ ਨਹੀਂ, ਜਿਹੜੇ ਉਹਦੇ ਉੱਤੋਂ ਲੰਘਣਗੇ ਉਹਨਾਂ ਨੂੰ ਪੁੱਛ ਕੇ ਦੇਖੋ ਪੁਲ ਕਿੱਡਾ ਵੱਡਾ ਹੈ ਤੇ ਪੁਲ ਦਾ ਫਾਇਦਾ ਕੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ।
ਅੱਜ ਹਾਂਜੀ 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 ਹਾਂਜੀ
ਦੋ ਮਿੰਟ ਜੀ। ਠੀਕ ਆ, ਹਾਂਜੀ ਹਾਂਜੀ ਹਾਂਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਦੀਨਾਨਗਰ ਹਲਕੇ ਔਰ ਦੀਨਾਨਗਰ ਨਿਵਾਸੀਆਂ ਵਾਸਤੇ ਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰ ਨੇ ਅ, ਜਿਹੜਾ ਇਹ ਰੇਲਵੇ ਓਵਰ ਬ੍ਰਿਜ ਹੈ, ਇਸ ਦਾ ਉਦਘਾਟਨ ਕਰ ਦਿੱਤਾ ਹੈ ਔਰ ਸਾਰੇ ਲੋਕਾਂ ਨੂੰ ਇੱਥੋਂ ਜਾਣ ਦੀ ਹੁਣ ਜਿਹੜੀ ਹੈ ਉਹ ਸਾਰੀ ਖੁੱਲ੍ਹ ਹੈ। ਸੋ ਇਹ ਲੋਕਾਂ ਦੀ ਬੜੀ ਵੱਡੀ ਮੰਗ ਸੀ ਕਿ ਜਲਦੀ ਖੋਲ੍ਹਿਆ ਜਾਵੇ। ਲੋਕਾਂ ਦੀਆਂ ਮੁਸ਼ਕਲਾਂ ਵੀ ਸਾਡੇ ਜ਼ਿਹਨ ਵਿੱਚ ਸਨ ਕਿ ਲੋਕਾਂ ਨੂੰ ਬਹੁਤ ਤਕਲੀਫ ਹੁੰਦੀ ਹੈ, ਪਰ ਜਦੋਂ ਕੰਮ ਕੰਪਲੀਟ ਹੋਣਾ ਸੀ ਤਾਂ ਹੀ ਉਹਦਾ ਰਸਮੀ ਤੌਰ ਤੇ ਉਦਘਾਟਨ ਹੋਣਾ ਸੀ। ਇਸ ਕਰਕੇ ਅੱਜ ਲੋਕਾਂ ਦੇ ਸਪੁਰਦ ਕਰ ਦਿੱਤਾ ਹੈ ਪੁਲ। ਸੋ ਦੀਨਾਨਗਰ ਦੀਆਂ ਜਿਹੜੀਆਂ ਕੁਝ ਅਹਿਮ ਮੰਗਾਂ ਸਨ, ਜਿਹੜੇ ਲੋਕਾਂ ਨੂੰ ਜਿਨ੍ਹਾਂ ਦੀ ਜ਼ਰੂਰਤ ਸੀ, ਉਹ ਵੀ ਮੈਂ ਸੀਐਮ ਸਰ ਦੇ ਧਿਆਨ ਦੇ ਵਿੱਚ ਲਿਆ ਦਿੱਤੀਆਂ। ਤੁਸੀਂ ਸਾਰਿਆਂ ਨੇ ਸੁਣਿਆ। ਮੈਨੂੰ ਅ, ਆਪਣੇ ਮੁੱਖ ਮੰਤਰੀ ਸਰ ਭਰੋਸਾ ਵੀ ਦੇ ਗਿਆ ਤੁਹਾਡੇ ਸਾਰਿਆਂ ਸਾਹਮਣੇ ਕਿ ਜਿੰਨੀਆਂ ਵੀ ਮੰਗਾਂ ਅ, ਮੰਗ- ਇਹਨਾਂ ਨੇ ਡਿਮਾਂਡ ਕੀਤੀ, ਉਹ ਸਾਰੀਆਂ ਮੰਨੀਆਂ ਜਾਣ।
ਤੁਸੀਂ ਕਿਹਾ ਕਿ ਬਾਰਾਂ ਤਰੀਕ ਦਾ ਮੁੱਦਾ ਚੁੱਕਿਆ ਵਾ ਵੀ ਕਬਜ਼ੇ ਕੀਤੇ ਹੋਏ ਨੇ ਉੱਥੇ।
ਹਾਂ, ਬਿਲਕੁਲ ਕਿਹਾ ਜੀ, ਤੇ ਬਿਲਕੁਲ ਉਹਨਾਂ ਨੇ ਕਹਿ ਵੀ ਦਿੱਤਾ ਕਿ ਉਹ ਆਪਾਂ ਉਹਨਾਂ ਦਾ ਮਾਨ ਸਨਮਾਨ ਬਹਾਲ ਕਰਾਂਗੇ।
ਮਾਮਲਾ ਬਟਾਲਾ ਦੇ ਨਿੱਜੀ ਹਸਪਤਾਲ ਸ਼੍ਰੀ ਬਾਬਾ ਲਾਲ ਹਸਪਤਾਲ ਦਾ ਹੈ, ਜਿੱਥੇ ਅਚਾਨਕ ਏਸੀ ਵਿੱਚ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗ ਗਈ ਅਤੇ ਹਸਪਤਾਲ ਦੇ ਅੰਦਰ ਧੂੰਆਂ ਧੂੰਆਂ ਹੀ ਫੈਲ ਗਿਆ। ਇਸ ਮੌਕੇ ਹਸਪਤਾਲ ਵਿੱਚ ਆਪਣੇ ਜੀਵਨ ਰੱਖਿਆ ਲਈ ਇਲਾਜ ਲਈ ਦਾਖਲ ਹੋਏ ਮਰੀਜ਼ ਵਿੱਚ ਆਪਣੇ ਜੀਵਨ ਨੂੰ ਬਚਾਉਣ ਲਈ ਹਫੜਾ ਦਫੜੀ ਮਚ ਗਈ ਤੇ ਕੁਝ ਮਰੀਜ਼ ਤਾਂ ਗਲੂਕੋਜ਼ ਲੱਗੇ ਵਿੱਚ ਹੀ ਬਾਹਰ ਭੱਜਦੇ ਹੋਏ ਨਜ਼ਰ ਆਏ।
ਮੈਂ ਨੀਰਜ ਸ਼ਰਮਾ, ਸਬ ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ। ਘਟਨਾ ਜੀ, ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ ਸਤਾਰਾਂ ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਲੈ ਕੇ। ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ, ਉਹਨਾਂ ਨੂੰ ਇਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅੱਗ ਤੇ ਕਾਬੂ ਪਾਇਆ ਗਿਆ। ਮੁਸ਼ੱਕਤ ਸਰ ਜ਼ਿਆਦਾ ਤੇ ਸਮੋਕ ਸੀਗੀ, ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ, ਉਹ ਤੇ ਘੱਟ ਹੀ ਸੀਗੀ, ਲੇਕਿਨ ਸਮੋਕ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਦਿੱਕਤ ਆਈ ਆ। ਇਵੈਕੂਏਸ਼ਨ ਨਹੀਂ ਹੋ ਪਾਈ ਪੂਰੀ ਤਰ੍ਹਾਂ, ਮਤਲਬ ਵੀ ਵੈਂਟੀਲੇਸ਼ਨ। ਨੁਕਸਾਨ ਇਹਨਾਂ ਦਾ ਇੱਕੋ ਕਮਰੇ 'ਚ ਹੀ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਇੱਕ ਬਸ। ਹਾਂਜੀ, ਬਾਕੀ ਕੰਟਰੋਲ ਕਰ ਲਿਆ।
ਮਨੀਸ਼ ਕੋਹਲੀ, ਮੈਨੇਜਮੈਂਟ ਦਾ ਮੈਂਬਰ ਇੱਥੋਂ ਬਾਲਾ ਜੋ। ਏਸੀ ਨੇ ਅੱਗ ਪਕੜ ਲਈ, ਉਹ ਬਿਜਲੀ ਦੀ ਫਲੈਕਚੁਏਸ਼ਨ ਕੋਈ ਜ਼ਿਆਦਾ ਸੀ। ਪਹਿਲਾਂ ਲਾਈਟ ਸਵੇਰੇ ਆਈ ਨਹੀਂ, ਮੁੜ ਕੇ ਫਲੈਕਚੁਏਸ਼ਨ ਹੁੰਦੀ ਰਹੀ ਕਾਫੀ, ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪਕੜ ਲਈ ਹੈ। ਉਹ ਕਮਰੇ 'ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚ ਹੀ ਰਹੀ ਅੱਗ ਜਿਹੜੀ ਰਹੀ ਹੈ, ਉਹਦੇ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਾਬਾ ਲਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾਅ ਰਿਹਾ। ਬਾਕੀ ਸਾਡੇ ਕੋਲ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸੁਵਿਧਾ ਸਾਰੀ ਉਪਲਬਧ ਹੈਗੀ ਸੀ। ਮੁੱਖ ਕਾਰਨ ਹੁਣ ਤੇ ਕਮਰਾ ਬੰਦ ਸੀ, ਕਮਰੇ 'ਚ ਕੋਈ ਪੇਸ਼ੈਂਟ ਹੈ ਨਹੀਂ ਸੀ। ਹੁਣ ਏਸੀ ਨੇ ਬਿਜਲੀ ਦੀ ਫਲੈਕਚੁਏਸ਼ਨ ਕਰਕੇ ਅੱਗ ਕੋਈ ਸਪਾਰਕਿੰਗ ਵਗੈਰਾ ਹੋਈ ਹੈ, ਉਹਦੇ ਨਾਲ ਅੱਗ ਹੋ ਗਈ ਲੱਗ। ਅੰਦਰ ਪੇਸ਼ੈਂਟ ਤੇ ਕਾਫੀ ਹੋਣੇ, ਦਸ ਪੰਦਰਾਂ ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ। ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਨਿਕਾਲਿਆ ਤੇ ਜੋ ਵੀ ਉਹਨਾਂ ਕੋਲ ਵੱਧ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ।
ਉਹ ਫਿਲਹਾਲ ਬਾਹਰ ਹੀ ਨੇ ਪੇਸ਼ੈਂਟ ਸਾਰੇ, ਉੱਧਰ ਦੂਸਰੇ ਡਿਪਾਰਟਮੈਂਟ 'ਚ ਸ਼ਿਫਟ ਕਰਾਤੇ ਆ। ਉੱਧਰ ਸਾਡਾ ਦੂਸਰਾ ਹਾਲ ਆ, ਉੱਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ। ਹਾਂ, ਬਾਕੀ ਹੋਰ ਅੱਧੇ ਪੌਣੇ ਘੰਟੇ 'ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਫਿਰ ਦੁਬਾਰਾ ਤੋਂ ਹੋਸਪਿਟਲ ਰਨਿੰਗ 'ਚ ਆ ਜਾਏਗਾ। ਨੁਕਸਾਨ ਕੋਈ ਨਹੀਂ, ਕਮਰੇ ਦਾ ਹੀ ਨੁਕਸਾਨ ਹੈਗਾ ਜਿਹੜਾ ਕੋਈ ਥੋੜ੍ਹਾ ਬਹੁਤ ਹੋਏਗਾ, ਬਾਕੀ ਕਿਰਪਾ ਬਾਬਾ ਲਾਲ ਜੀ ਦੀ, ਬਚਾਅ ਵਾ ਪੂਰਾ।
ਮਾਤਾ ਪਿਤਾ ਆਪਣੇ ਬੱਚੇ ਦਾ ਚੰਗਾ ਭਵਿੱਖ ਬਣਾਉਣ ਲਈ ਉਸ ਨੂੰ ਵਿਦੇਸ਼ਾਂ ਵਿੱਚ ਪੜ੍ਹਾਈ ਦੇ ਲਈ ਭੇਜਦੇ ਹਨ ਤੇ ਰੁਜ਼ਗਾਰ ਲਈ ਭੇਜਦੇ ਹਨ। ਅਗਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ ਤਾਂ ਇਹ ਸਾਹਮਣੇ ਆਇਆ ਹੈ ਸਮਾਣਾ ਦੇ ਮਾਸਟਰ ਭਰਪੂਰ ਸਿੰਘ ਅਤੇ ਉਹਨਾਂ ਦੀ ਪਤਨੀ ਸੁਚੇਤ ਕੌਰ ਨੇ, ਜਿਸ ਨੇ ਆਪਣੀ ਬੱਚੀ ਰਸਮਦੀਪ ਕੌਰ ਨੂੰ ਕੈਨੇਡਾ ਇਸ ਲਈ ਪੜ੍ਹਾਈ ਭੇਜਿਆ ਤਾਂ ਕਿ ਉਹ ਬੱਚੀ ਦਾ ਜੀਵਨ ਚੰਗਾ ਬਣਾ ਸਕਣ, ਉਸ ਦਾ ਜੀਵਨ ਖੁਸ਼ਹਾਲ ਹੋਵੇ। ਰਸਮਦੀਪ ਦੇ ਕੈਨੇਡਾ ਦੇ ਵਿੱਚ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਪਰਸੋਂ ਸ਼ਾਮੀ ਉਹ ਉਬਰ ਕਰ ਰਾਹੀਂ ਰਸਮਦੀਪ ਕੌਰ ਆਪਣੇ ਦੋ ਸਾਥੀ ਜੋ ਭੈਣ ਭਰਾ ਸਨ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਆਪਣੀ ਪੀਆਰ ਅਪਲਾਈ ਕਰਕੇ ਵਾਪਸ ਪਰਤ ਰਹੇ ਸਨ ਕਿ ਉਹਨਾਂ ਦੀ ਕਾਰ ਦਾ ਟਾਇਰ ਨਿਕਲ ਗਿਆ ਅਤੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ, ਜਿਸ ਦੇ ਵਿੱਚ ਇਹ ਤਿੰਨੋਂ ਬੱਚੇ ਇਸ ਸੜਕੀ ਹਾਦਸੇ ਵਿੱਚ ਮਾਰੇ ਗਏ।
ਠੀਕ ਹੈ। ਹਾਂ, ਕੀ ਨਾਮ ਆਪ ਜੀ ਦਾ?
ਹਾਂਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਹਾਂ, ਤੁਹਾਡੀ ਜਿਹੜੀ ਭਤੀਜੀ ਸੀ, ਕੀ ਨਾਮ ਸੀ, ਕੀ ਸੋਚ ਕੇ ਤੁਸੀਂ ਭੇਜਿਆ ਇਹਨੂੰ?
ਅਤੇ ਰਸ਼ਮਦੀਪ ਰਸ਼ਮਦੀਪ ਕੌਰ ਸੀ, ਉਹਦੇ ਭਵਿੱਖ ਲਈ ਭੇਜਿਆ ਸੀ ਜੀ ਬਾਹਰ।
ਕਿੰਨੇ ਸਾਲ ਹੋਏ ਕੈਨੇਡਾ ਗਏ ਨੂੰ?
ਉਹਨੇ ਤਿੰਨ ਸਾਲ ਦਸ ਮਹੀਨੇ ਹੋ ਗਏ ਜੀ।
ਅਤੇ ਉੱਥੇ ਕੀ ਸੂਚਨਾ ਮਿਲੀ ਹੈ ਤੁਹਾਨੂੰ ਕੱਲ੍ਹ?
ਉਹਨਾਂ ਉੱਭਰ ਕਰਕੇ ਪੀ ਆਰ ਦੀ ਫਾਈਲ ਲਾ ਕੇ ਉੱਭਰ ਕਰਕੇ ਆਉਣ ਦੇ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ।
ਹੂੰ।
ਕਹਿੰਦੇ ਗੱਡੀ ਦਾ ਟਾਇਰ ਖੁੱਲ੍ਹਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਅਤੇ ਉਹਦੇ ਵਿੱਚ ਬੱਚੇ ਕਿੰਨ
ਦੋ ਤਿੰਨ ਬੱਚੇ ਸੀ, ਤਿੰਨਾਂ ਦੀ ਡੈਥ ਹੋ ਗਈ।
ਦੋ ਕਿੱਥੇ ਦੇ ਆ ਉਹ?
ਦੋ ਅਮਲੋਹ ਦੇ ਲੱਗੇ ਵੇ।
ਉਹਦੇ ਕਿਸੇ ਪਿੰਡ ਦੇ ਆ।
ਹਾਂਜੀ।
ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਜਲਦੀ ਬੋਡੀ ਆ ਜਾਏ ਇੱਥੇ?
ਹਾਂਜੀ ਸਰ, ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ, ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾਵੇ ਸੈਂਟਰ ਸਰਕਾਰ।
ਕਿਸ ਤਰ੍ਹਾਂ ਕਿ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀਏ ਬੱਚੇ ਨੂੰ, ਜਿਸ ਤਰ੍ਹਾਂ ਫੈਮਿਲੀ?
ਬਸ ਆਪਣੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਭੇਜੀਦਾ ਜੀ ਅੱਗੇ, ਹਾਂ ਵੀ ਉਹਨਾਂ ਦਾ ਭਵਿੱਖ ਬਣੇਗਾ ਸਾਨੂੰ ਵਧੀਆ।
ਹੂੰ।
ਉਹ ਪਰਮਾਤਮਾ ਨੇ ਬੱਚੀ ਨੂੰ ਇਸ ਭਵਿੱਖ ਬਣਾਉਣਾ ਹੀ ਦਿੱਤਾ ਜੀ, ਅੱਧ 'ਚ ਰਹਿ ਗਈ।
ਭਾਜਪਾ ਨੇਤਾ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੈਤ ਮਲਿਕ ਵੱਲੋਂ ਬਟਾਲਾ 'ਚ ਅੱਜ ਭਾਜਪਾ ਨੇਤਾਵਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਹੈ ਕਿ ਇਸ ਵਾਰ ਜੋ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਉਸ ਵਿੱਚ ਹਰ ਵਰਗ ਦੇ ਲੋਕਾਂ ਲਈ ਸੋਚਿਆ ਗਿਆ ਹੈ। ਉੱਥੇ ਉਹਨਾਂ ਇਹ ਵੀ ਕਿਹਾ ਹੈ ਕਿ ਬਜਟ ਵਿੱਚ ਪੰਜਾਬ ਦੀ ਇੰਡਸਟਰੀ ਨੂੰ ਲਾਭ ਦਿੰਦੇ ਹੋਏ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣਾਉਣ ਦੀ ਗੱਲ ਕੀਤੀ ਗਈ ਹੈ, ਜਿਸ ਨਾਲ ਬਟਾਲਾ ਤੇ ਪੰਜਾਬ ਭਰ ਦੀ ਇੰਡਸਟਰੀ ਨੂੰ ਵੱਡਾ ਲਾਭ ਹੋਵੇਗਾ।
ਐਸਾ ਹੈ ਜੀ ਕਿ ਇੱਕ ਤੇ ਪਿਛਲੇ ਚਾਰ ਮਹੀਨੇ ਚੁਣਾਵੀ ਪ੍ਰਕਿਰਿਆ ਚੱਲਦੀ ਰਹੀ, ਉਹਦੇ ਵਿੱਚ ਸਾਰੇ ਵਿਅਸਤ ਰਹੇ। ਦੂਜੀ ਗੱਲ ਇਹ ਹੈ ਕਿ ਤੁਸੀਂ ਆਂਕੜੇ ਦੇਖੋ ਦਸ ਸਾਲ ਦੇ ਕਿ ਕਾਂਗਰਸ ਰਾਜ ਵਿੱਚ ਆਤੰਕਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ। ਇਹ ਇਹ ਛੁੱਟ-ਪੁੱਟ ਘਟਨਾਵਾਂ ਦੇਖੋ, ਮੈਂ ਉਹੀ ਦੱਸ
ਹਮਲੇ ਹਾਲੇ ਵੀ ਨਹੀਂ ਰੁਕ ਰਹੇ, ਸਾਡੇ ਜਵਾਨ ਹਾਲੇ ਵੀ ਸ਼ਹੀਦ ਹੋ ਰਹੇ ਆ।
ਲੈਟ
ਤੁਸੀਂ ਜਵਾਬ ਦਿੱਤਾ ਕਿ ਚਾਰ ਮਹੀਨੇ ਇਲੈਕਸ਼ਨ ਸੀ, ਕੀ ਚਾਰ ਮਹੀਨੇ ਬਾਰਡਰ ਫ੍ਰੀ ਛੱਡ ਦੇਣੇ?
ਐਸਾ ਹੈ, ਐਸਾ ਸੁਣੋ, ਐਸਾ ਐਸਾ ਸੁਣੋ ਸਰ, ਸੁਣੋ ਸੁਣੋ, ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁੱਟ ਘਟਨਾਵਾਂ ਨੇ, ਇਹ ਸ਼ੜਯੰਤਰ ਹੈ।
ਜਿੰਨਾ ਉਹਨਾਂ ਨੇ ਉਹਨੂੰ ਟਿੰਟ ਨਾ ਕਰੋ ਪਲੀਜ਼।
ਇਹ ਜਿਹੜੇ ਵਿਦੇਸ਼ੀ ਮੈਨੂੰ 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 ਮੇਰੀ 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 ਮੈਂ ਕਿਹਾ ਮੇਰੀ ਮੈਨੂੰ ਮੈਨੂੰ ਜਵਾਬ ਦੇਣ ਦਿਓ ਨਾ ਜੀ।
ਜਿਹੜੇ ਜਵਾਨ ਮਰਦੇ ਉਹਨੂੰ ਛਿਟਪੁੱਟ ਜਿਹੜੇ ਜਵਾਨ ਸ਼ਹੀਦ ਹੋ ਰਹੇ, ਛਿਟਪੁੱਟ ਘਟਨਾਵਾਂ ਨਹੀਂ ਇਹ ਤੇ ਕੋਈ ਛਿਟਪੁੱਟ ਘਟਨਾਵਾਂ ਦੀ ਉਹ ਉਹਨੂੰ ਕਲੈਰੀਫਾਈ ਕਰ
ਨਹੀਂ ਨਹੀਂ, ਮੈਨੂੰ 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 ਜਵਾਬ ਦੇਣ ਦਿਓ। ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇਣ ਦੇ ਰਹੇ। ਹੁਣ ਮੈਨੂੰ ਮੈਨੂੰ ਜਵਾਬ ਦੇਣ ਦਿਓ।
ਮਾਲਕ ਜੀ, ਪਲੀਜ਼ ਪਲੀਜ਼, ਤੁਸੀਂ ਕਹਿ ਰਹੇ ਹੋ,
ਹਾਂ
ਛਿਟਪੁੱਟ ਘਟਨਾਵਾਂ ਨੂੰ ਕਲੈਰੀਫਾਈ ਕਰ ਦਿਓ।
ਤੁਸੀਂ ਨੌਜਵਾਨ ਮਰੇ ਨੇ ਫੌਜ ਦੇ, ਤੁਸੀਂ ਉਹਨਾਂ ਨੂੰ ਛਿਟਪੁੱਟ ਘਟਨਾ ਵੀ ਤਾਂ ਛਿਟਪੁੱਟ ਘਟਨਾਵਾਂ
ਜੀ। ਨਹੀਂ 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 ਨਹੀਂ, ਦੇਖੋ, ਮੇਰੀ ਸੁਣੋ, ਮੇਰੀ ਸੁਣੋ, ਅਸੀਂ let's not divert the topic.
ਅਪਮਾਨ ਕਰ ਰਹੇ।
ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਆਤੰਕਵਾਦੀਆਂ ਦਾ ਵਿਨਾਸ਼ ਕਰ ਰਹੇ ਨੇ। ਅੱਜ ਇਹ ਜਿਹੜੇ ਸ਼ੜਯੰਤਰ ਨੇ ਪਾਕਿਸਤਾਨ ਦੇ, ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ, ਲਗਾਤਾਰ ਦਿੱਤਾ ਜਾ ਰਿਹਾ ਹੈ। ਪੰਜਾਬ ਵਿੱਚ ਵੀ ਪਾਕਿਸਤਾਨ ਨੇ ਪ੍ਰਯਾਸ ਕੀਤਾ ਸੀ, ਪੰਜਾਬ ਚੋਂ ਆਤੰਕਵਾਦ ਅੱਜ ਖਤਮ ਹੋਇਆ ਹੈ, ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ। ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਆਤੰਕਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਹਾਂ, ਅੰਤ ਤੱਕ ਇਹ ਆਤੰਕਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨਿਕ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨਮਨ ਕਰਦਾ। ਅੱਗੇ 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 ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ। ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ। ਨਹੀਂ, ਐਸਾ ਜੀ ਮੈਂ ਅਫਸੋਸ ਕਰਨਾ, ਦੇਖੋ ਇਹ ਭਗਵਾਨ ਦੇ ਹੱਥ 'ਚ ਹੈ। ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ, ਪਰ ਅਸੀਂ ਵਚਨਬੱਧ ਹਾਂ ਕਿ ਜਿਸ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਜਨਰਲ ਵੀ ਕੇ ਸਿੰਘ, ਉਹਨਾਂ ਦੀ ਡਿਊਟੀ ਇਹ ਸੀ ਜਦੋਂ ਮੈਂ ਸਾਂਸਦ ਸੀ ਕਿ ਉਹ ਜਾਂਦੇ ਸੀ ਔਰ ਕਿਸੇ ਵੀ ਜਗ੍ਹਾ ਤੇ, ਕਿਉਂਕਿ ਉਹ ਆਰਮੀ ਦੇ ਚੀਫ ਰਹੇ, ਕਿਤੇ ਵੀ ਭਾਰਤੀ ਮੁਸ਼ਕਲ 'ਚ ਹੁੰਦੇ ਸੀ ਤੇ ਉਹਨਾਂ ਨੂੰ ਲੈ ਕੇ ਆਉਂਦੇ ਸੀ। ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿੱਥੇ ਮੁਸ਼ਕਲ 'ਚ ਵਾਪਸ ਆਉਂਦਾ ਹੈ। ਔਰ ਦੁਬਈ ਦੇ ਵਿੱਚ ਔਰ ਮਿਡਲ ਈਸਟ ਵਿੱਚ ਲਾਅ ਅਲੱਗ ਨੇ, ਤੁਹਾਨੂੰ ਪਤਾ ਹੈ। ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮ੍ਰਿਤੂਦੰਡ ਮਿਲਿਆ, ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਲੈ ਕੇ ਆਈ ਹੈ ਭਾਰਤ। ਮੈਂ ਤਾਂ ਬਜਟ ਹੀ ਦੱਸਿਆ, ਤੁਸੀਂ ਬਜਟ ਦੇ ਪ੍ਰਸ਼ਨ ਕਰ ਰਹੇ ਹੋ। ਸੁਣੋ ਸੁਣੋ ਸੁਣੋ, ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ, ਕੀ ਬਟਾਲਾ ਨੂੰ ਲਾਭ ਨਹੀਂ ਹੋਏਗਾ?
ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ 'ਚ ਆਉਣ ਵਾਲੀ ਇੰਡਸਟਰੀ ਜਿਹੜੀ ਆ ਨਹੀਂ ਜਾਣਗੇ? ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ। ਹੁਣ ਪ੍ਰਸ਼ਨ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ, ਉਹਦੇ ਲਈ ਕੀ ਕੀਤਾ।
ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਤਿੰਨ ਅਧੀਨ ਪੈਂਦੀ ਪੁਲਿਸ ਚੌਂਕੀ ਧਰਮਪੁਰਾ ਤੇ ਸ਼ਨੀਵਾਰ ਦੇਰ ਰਾਤ ਕੁਝ ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲੇ ਵਿੱਚ ਕਾਂਸਟੇਬਲ ਲੱਕੀ ਸ਼ਰਮਾ ਦੀ ਵਰਦੀ ਫਟ ਗਈ। ਇਸ ਦੇ ਨਾਲ ਹੀ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਦੇ ਮੱਥੇ ਤੇ ਸੱਟ ਵੀ ਲੱਗੀ। ਹਮਲਾਵਰਾਂ ਨੇ ਪੁਲਿਸ ਚੌਂਕੀ ਦਾ ਦਰਵਾਜ਼ਾ ਵੀ ਤੋੜਿਆ ਤੇ ਮੁੰਸ਼ੀ ਹਰੀਸ਼ ਸ਼ਰਮਾ ਨਾਲ ਹੱਥੋਂ-ਪਾਈ ਵੀ ਕੀਤੀ ਗਈ। ਮਿਲੀ ਜਾਣਕਾਰੀ ਅਨੁਸਾਰ ਚੌਂਕੀ ਇੰਚਾਰਜ ਨੇ ਸ਼ਿੰਗਾਰ ਸ਼ਰਮਾ ਨੇ ਸਿਨੇਮਾ ਦੇ ਬਾਹਰ ਨਾਕਾਬੰਦੀ ਕੀਤੀ ਹੋਈ ਸੀ ਤੇ ਉਹ ਰਾਤ ਸਮੇਂ ਵਾਹਨਾਂ ਦੀ ਚੈਕਿੰਗ ਕਰ ਰਿਹਾ ਸੀ। ਇਸ ਦੌਰਾਨ ਐਕਟਿਵਾ ਤੇ ਸਵਾਰ ਪਿਓ ਪੁੱਤ ਨੂੰ ਪੁਲਿਸ ਨੇ ਰੋਕ ਲਿਆ। ਜਦੋਂ ਉਹਨਾਂ ਕੋਲੋਂ ਦਸਤਾਵੇਜ਼ ਮੰਗੇ ਗਏ ਤਾਂ ਦੋਵਾਂ ਧਿਰਾਂ ਵਿਚਾਲੇ ਬਹਿਸ ਸ਼ੁਰੂ ਹੋ ਗਈ।
ਆਪਣਾ ਭਾਜੀ, ਕੀ ਮਾਮਲਾ ਹੋਇਆ ਇਸ ਸ਼ਿੰਗਾਰ ਚੌਂਕੀ ਦੇ ਬਾਹਰ?
ਭਾਜੀ, ਕੱਲ੍ਹ ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ ਤਿੰਨ ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ ਸਾਢੇ ਕੁ ਨੌ ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਚੌਂਕੀ ਅੱਗੇ ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਜੀ। ਜੀ।
ਕਿ ਜਿਹੜਾ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ। ਜੀ ਜੀ।
ਉਹਨਾਂ ਨੂੰ ਜੀ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਆ।
ਜੀ।
ਪਰ ਇਹ ਇੱਕ ਇੱਕ- ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜ੍ਹਾ ਸਲੋ ਚੱਲੋ।
ਜੀ।
ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ ਉਹ ਕਹਿੰਦੇ ਅਹ, ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤਾਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ।
ਜੀ ਜੀ। ਜੀ।
ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੀ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ, ਮੈਂ ਇਹਨੂੰ ਅੰਦਰ ਲਿਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ।
ਜੀ।
ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ, ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ 'ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ।
ਜੀ।
ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ। ਜੀ। ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹ ਧੱਕੇ ਮਾਰ ਕੇ ਆ ਦੇਖੋ ਜੀ ਕੀ ਹਾਲ ਕੀਤਾ।
ਜੀ। ਜੀ। ਸਰ, ਆ ਤੁਹਾਡੇ ਆਹ ਸੱਟ ਵੀ ਲੱਗੀ ਹੈ।
ਮੇਰੇ ਸਰ ਇਹਨਾਂ ਨੇ ਇਹਨੇ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ ਆ, ਮੇਰੇ ਮੱਥੇ ਸੱਟ ਲੱਗੀ ਹੈ ਜੀ।
ਜੀ। ਜੀ।
ਤੇ ਉਹ ਜਿਹੜਾ ਜਿਹੜਾ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਦਾ ਸੀਗਾ, ਉਹ ਬੰਦੇ ਨੇ ਡਰਿੰਕ ਕੀਤੀ ਹੈ, ਉਹ ਸਾਡੇ ਅਰੈਸਟ ਕੀਤਾ ਸੀ।
ਜੀ। ਜੀ।
ਸਾਡੀ ਕਸਟਡੀ ਦੇ ਵਿੱਚ ਉਹਦਾ ਮੈਡੀਕਲ ਮੁਲਾਜ਼ਾ ਕਰਾ ਰਹੇ ਹਾਂ ਅਸੀਂ।
ਜੀ। ਸਰ, ਇਹ ਵੀ ਉਹ ਆਰੋਪ ਲਗਾ ਰਹੇ ਨੇ, ਉਹ ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਨੇ ਕਹਿੰਦਾ ਡਰਿੰਕ ਕੀਤੀ ਹੋਈ ਸੀਗੀ, ਉਹ ਬਾਹਰ ਆਰੋਪ ਲਾ ਰਹੇ ਨੇ ਉਹ।
ਉਸ ਤੋਂ ਬਾਅਦ ਸਰ ਤੁਹਾਡੇ ਸਾਹਮਣੇ ਹੈ ਜੀ, ਦੇਖ ਲਓ, ਤੁਹਾਡੇ ਸਾਹਮਣੇ ਲੱਗਦੇ ਸੀ ਕੀਤੇ ਆ।
ਜੀ। ਜੀ।
ਕੀ ਮਾਮਲਾ ਹੈ ਕੀ ਸਰ, ਥੋੜਾ ਦੱਸੋਗੇ?
ਤੇ ਇੱਕ ਤੁਹਾਡੇ ਸਰ ਸੱਟ ਲੱਗੀ ਹੋਈ ਹੈ, ਇਹ ਕੀ ਹੈ ਜਿਹੜਾ ਬਲੱਡ ਨਿਕਲ ਰਿਹਾ?
ਸਰ, ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ
ਜੀ,
ਚੌਂਕੀ ਤੋੜ ਕੇ ਜਦੋਂ ਸਾਰੇ ਅੰਦਰ ਵੜੇ ਆ।
ਇਹਨਾਂ ਦੇ ਵਿੱਚੋਂ ਹੀ ਮਾਰਿਆ ਜੀ।
ਇੱਥੇ ਸਰ ਵੱਜਿਆ ਕੀ ਹੈ?
ਸਰ, ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਸੀ ਕਿ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ, ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ।
ਜੀ ਜੀ ਜੀ
ਸਾਡੀ ਤਾਂ ਚੌਂਕੀ ਭੰਨਣ ਲੱਗ ਗਈ ਜੀ, ਸਾਰਾ ਤੋੜਤਾ ਦੇਖੋ।
ਆਹ ਸਾਰੀ ਤੋੜੀ ਹੈ ਜੀ, ਦੇਖ ਲਓ ਤੁਸੀਂ ਆਪ।
ਜੀ। ਤੇ ਹੁਣ ਸਰ ਉਹਨਾਂ ਦਾ ਵੀ ਮੈਡੀਕਲ ਕਰਵਾਇਆ ਜਾਊਗਾ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ,
ਬਿਲਕੁਲ ਕਰਾਇਆ ਜਾਊਗਾ ਜੀ, ਮੁਲਾਜ਼ਾ ਕਰਾ ਕੇ ਲਿਆਉਣੇ ਜੀ।
ਉਹ ਬਾਹਰ ਇਹੀ ਗੱਲ ਕਰ ਰਹੇ ਨੇ, ਕਹਿੰਦੇ ਜੀ ਪੁਲਿਸ ਮੁਲਾਜ਼ਮ ਵੀ ਆਪਣਾ ਮੈਡੀਕਲ ਕਰਵਾਉਣ, ਅਸੀਂ ਵੀ ਆਪਣਾ ਕਰਵਾਉਂਗੇ।
ਬਿਲਕੁਲ ਕਰਾਵਾਂਗੇ ਜੀ, ਮੈਂ ਜਿਹਦਾ ਕਹਾਂਗੇ ਮੈਂ
ਅਸੀਂ ਕਰਾਵਾਂਗੇ ਜੀ ਆਪਣਾ, ਆਪਾਂ ਤਾਂ ਲੱਤਾਂ ਪੈਰਾਂ ਤੋਂ ਕਰਾਵਾਂਗੇ, ਇਹਨਾਂ ਤੇ ਪਹਿਲਾਂ ਕਰਾਵਾਂਗੇ।
ਜੀ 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 ਜੀ।
ਇੰਚਾਰਜ ਸਾਹਿਬ, ਹੈ ਕੀ ਪੂਰਾ ਮਾਮਲਾ, ਕੀ ਹੋਇਆ ਵਾ, ਕਿੰਨੇ ਤਕਰੀਬਨ?
ਰੋਕਿਆ ਗਿਆ ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਹੂੰ ਹਾਂਜੀ
ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਹਾਂਜੀ ਜੀ ਜੀ
ਠੀਕ ਹੈ ਜੀ, ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ।
ਜੀ
ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ।
ਜੀ।
ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। ਐਸਐਚਓ ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ ਡਰਿੰਕ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ।
ਬੇਟੇ ਦਾ, ਹਸਬੈਂਡ ਦਾ ਕੀ ਨਾਮ ਹੈ?
ਬੇਟੇ ਹਸਬੈਂਡ ਦਾ ਨਾਮ ਸਰਬਜੀਤ ਸਿੰਘ ਆ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ ਹੈ।
ਉਹ ਕਿੱਥੋਂ ਦੀ ਆ ਰਹੇ ਸੀ, ਕਿੱਥੋਂ ਜਾ ਰਹੇ ਸੀ?
ਇਹ ਸਵਾਦ ਰੈਸਟੋਰੈਂਟ ਤੋਂ ਆ ਰਹੀ ਸੀ, ਸ਼ਿੰਗਾਰ ਸ਼ਿਵਾਜੀ ਨਗਰ ਤੋਂ, ਔਰ ਸਾਡਾ ਘਰ ਜਮਾਲਪੁਰ ਹੈ, ਜਮਾਲਪੁਰ ਜਾ ਰਹੇ ਸੀ।
ਅੱਛਾ। ਹੂੰ ਹੂੰ ਅੱਛਾ, ਤੁਹਾਡਾ ਕੀ ਨਾਮ ਹੈ?
ਔਰ ਮੇਰਾ ਨਾਮ ਸਰਬਜੀਤ ਕੌਰ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਸਿਰਫ ਇੱਕੋ ਹੀ ਇਨਸਾਫ ਮੰਗਦੀ ਹਾਂ ਜੀ, ਇਹਨਾਂ ਸਾਰੇ ਪੁਲਿਸ ਵਾਲਿਆਂ ਦੀ ਹੁਣੇ ਇਹਨਾਂ ਦਾ ਮੁਆਇਨਾ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਫੁੱਲ ਡਰਿੰਕ ਕਰ ਰੱਖੀ ਹੈ।
ਹੂੰ
ਇੰਨਾ ਗਾਲੀ ਗਲੋਚ ਕੀਤਾ ਗਿਆ ਸਾਡੇ ਲੇਡੀਜ਼ ਦੇ ਨਾਲ, ਇਹਨਾਂ ਨੇ ਅੰਨੇ ਵਾਹ ਉਹਨਾਂ ਨੂੰ ਕੁੱਟਿਆ, ਸਿਰ ਤੱਕ ਪਾੜਤਾ ਉਹਨਾਂ ਦਾ।
ਹੂੰ
ਇੰਨਾ ਜ਼ਿਆਦਾ ਚੀਕਾਂ ਦੀ ਆਵਾਜ਼ ਆ ਰਹੀ ਸੀ ਫੋਨ ਤੇ ਜਦੋਂ ਮੈਨੂੰ ਫੋਨ ਆਇਆ ਕਿ ਅਸੀਂ ਉਹਨੇ ਪੈਰੀ ਭੱਜਦੇ ਆਏ ਆ ਇੱਥੇ।
ਹੂੰ ਹੂੰ।
ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਮੈਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਕੀਤੀ ਕਰ ਕਰ ਰਹੀ ਹਾਂ ਕਿ ਜਿਹੜੇ ਵੀ ਕੋਈ ਵੀ ਸਿੱਖ ਭੈਣ ਭਰਾ ਹੈ, ਪਲੀਜ਼ ਸਾਡੀ ਆ ਕੇ ਮਦਦ ਕਰਨ ਔਰ ਇਹਨਾਂ ਦੇ ਕੋਲੋਂ, ਹੈਵਾਨਾਂ ਦੇ ਕੋਲੋਂ ਮੇਰੇ ਹਸਬੈਂਡ ਨੂੰ ਛੁਡਾਉਣ ਬਸ।
ਕਹਿੰਦੇ ਕਿ ਤੋੜ ਭੰਨ ਵੀ ਕੀਤੀ ਗਈ ਥਾਣੇ 'ਚ।
ਇਹਨਾਂ ਨੇ ਦੇਖੋ ਜੀ, ਸਾਰੇ ਇੱਥੇ ਗਵਾਹ, ਇੰਨੇ ਗਵਾਹ ਖੜੇ ਆ, ਇਹਨਾਂ ਤੋਂ ਪੁੱਛਿਆ ਜਾਵੇ ਕਿਸੇ ਤੋਂ ਵੀ, ਕੋਈ ਵੀ ਕਹਿ ਸਕ ਕੋਈ ਵੀ ਕਹਿ ਸਕਦਾ ਹੋਵੇ ਕਿ ਅਸੀਂ ਕੋਈ ਵੀ ਤੋੜ ਭੰਨ ਕੀਤੀ ਹੈ। ਚੀਕਾਂ ਦੀ ਆਵਾਜ਼ਾਂ ਆ ਰਹੀਆਂ ਸੀ, ਅੰਦਰ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ, ਇੰਨੇ ਇੰਨਾ ਚੀਕ ਰਹੇ ਸੀ। ਮੇਰਾ ਬੇਟਾ ਜਾਨ ਛੁਡਾ ਕੇ ਉਹਨਾਂ ਕੋਲੋਂ ਭੱਜ ਕੇ ਆਇਆ, ਅਦਰਵਾਈਜ਼ ਸਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿ ਇਹਨਾਂ ਨੇ ਕੀ ਕੀਤਾ ਮੇਰੇ ਬੇਟੇ ਔਰ ਹਸਬੈਂਡ ਦੇ ਨਾਲ, ਜੇ ਮੇਰਾ ਬੇਟਾ ਜਾਨ ਛੁਡਾ ਕੇ ਬਾਹਰ ਨਾ ਆਂਦਾ।
ਠੀਕ ਹੈ।
ਇਹਨਾਂ ਨੇ ਪੱਗਾਂ ਉਤਾਰੀਆਂ। ਮੈਂ ਤੁਹਾਡੇ ਸਰਦਾਰ ਭਰਾਵਾਂ ਕੋਲੋਂ ਹੱਥ ਜੋੜ ਕੇ, ਇੱਕ ਭੈਣ ਤੁਹਾਡੇ ਸਾਰਿਆਂ ਕੋਲੋਂ ਇੱਕ ਦੁਆ ਮੰਗਦੀ ਹੈ, ਇੱਕ ਅਰਦਾਸ ਕਰਦੀ ਹੈ ਤੁਹਾਡੇ ਸਾਰਿਆਂ ਅੱਗੇ ਕਿ ਸਾਰੇ ਸਾਡੀ ਸਪੋਰਟ ਲਈ ਖੜੇ ਹੋਣ ਔਰ ਇਹਨਾਂ ਜੇ ਅਸੀਂ ਗਲਤ ਹਾਂ ਤੇ ਸਾਨੂੰ ਗਲਤ ਸਾਬਿਤ ਕੀਤਾ ਜਾਵੇ। ਜੇ ਇਹਨਾਂ ਨੇ ਸ਼ਰਾਬੀਆਂ ਨੇ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ ਇੱਥੇ ਆ ਕੇ, ਤੇ ਪਲੀਜ਼ ਮੇਰੀ ਸਾਰਿਆਂ ਦੇ ਅੱਗੇ ਰਿਕੁਐਸਟ ਆ, ਇਹਨਾਂ ਸਾਰਿਆਂ ਦਾ ਇਸੇ ਟਾਈਮ ਮੁਆਇਨਾ ਕਰਵਾਇਆ ਜਾਏ।
ਠੀਕ।
ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿਖੇ ਇੱਕ ਖਾਦ ਦੀ ਦੁਕਾਨ ਤੇ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਲੱਗੀ ਕਿ ਦੁਕਾਨ ਅੰਦਰ ਪਿਆ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ।
ਮੌਕੇ ਤੇ ਹੀ ਲੋਕਾਂ ਨੇ ਦਮਕਲ ਵਿਭਾਗ ਦੇ ਅਧਿਕਾਰੀਆਂ ਨੂੰ ਸੱਦਿਆ ਤੇ ਦਮਕਲ ਵਿਭਾਗ ਦੇ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਮੌਕੇ ਤੇ ਪਤਾ ਲੱਗਣ ਕਾਰਨ ਤੁਰੰਤ ਪਹੁੰਚੇ ਇੱਥੇ, ਪਤਾ ਲੱਗਾ ਵੀ ਅੱਗ ਲੱਗੀ ਹੋਈ ਹੈ ਜੀ। ਅੱਗ ਲੱਗਣ ਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸੇ ਵੇਲੇ ਹੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਈਆਂ ਆਪਣੀ ਜੰਡਿਆਲਾ ਤੋਂ। ਬਾਕੀ ਕੁਛ ਤਰਨ ਤਾਰਨ ਤੋਂ ਆਈਆਂ, ਕੁਛ ਅੰਮ੍ਰਿਤਸਰ ਤੋਂ ਆਈਆਂ ਗੱਡੀਆਂ। ਫਾਇਰ ਅਫਸਰ ਆ ਕੇ ਸਾਰਾ ਕੁਛ ਉਹਨਾਂ ਦੀ ਨਿਗਰਾਨੀ ਹੇਠ ਹੁੰਦਿਆਂ ਹੋਇਆ ਠੀਕ ਹੋ ਰਿਹਾ। ਅੱਗ ਤੇ ਕਾਫੀ ਕੰਟਰੋਲ ਪਾ ਲਿਆ ਉਹਨਾਂ ਨੇ।
ਜਾਨੀ ਨੁਕਸਾਨ ਦਾ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਜੀ।
ਪੁਲਿਸ ਤੈਨਾਤ ਸਾਰਾ ਸਾਰਾ
ਸਾਰਾ ਕੁਝ ਤੁਹਾਡੇ ਸਾਹਮਣੇ ਦੇਖ ਰਹੇ, ਪੁਲਿਸ ਵੀ ਤੈਨਾਤ ਹੈ ਜੀ, ਗੱਡੀਆਂ ਦੀ ਤੈਨਾਤ ਤੁਸੀਂ ਆਪ ਦੇਖ ਲਓ, ਫਾਇਰ ਬ੍ਰਿਗੇਡ ਦੀਆਂ ਕਿਸ ਤਰ੍ਹਾਂ ਲ- ਲੱਗੀਆਂ ਹੋਈਆਂ ਪਿੱਛੇ ਤੁਹਾਡੇ ਸਾਹਮਣੇ, ਹਾਲੇ ਵੀ ਆਈ ਜਾ ਰਹੀਆਂ ਜੀ। ਪੂਰੇ ਕੰਟੈਕਟ ਦੇ ਵਿੱਚ ਆ, ਬਾਰ-ਬਾਰ ਫੋਨ ਆ ਰਿਹਾ ਉਹਨਾਂ ਦਾ,
ਅੱਛਾ, ਉਹਨਾਂ ਦੇ ਬਾਰ-ਬਾਰ ਜਿਹੜਾ ਫੋਨ ਕਰ ਰਹੇ ਨੇ, ਉਹਨਾਂ ਦਾ ਫੋਨ ਆ ਰਿਹਾ ਬਾਰ-ਬਾਰ ਕਿ
ਕਾਫੀ ਹੱਦ ਤੱਕ ਯਾਨੀ ਕੰਟਰੋਲ ਹੋ ਚੁੱਕੀ ਹੈ ਅੱਗ ਜੀ।
ਕੰਟਰੋਲ ਹੋ ਚੁੱਕੀ ਹੈ ਜੀ।
ਕੰਟਰੋਲ
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ
ਮੰਤਰੀ ਸਾਹਿਬ ਚਿੰਤਤ ਰਹਿੰਦੇ ਆ ਜਦੋਂ ਕੋਈ ਇਹੋ ਜਿਹੀ ਕੋਈ ਘਟਨਾ ਹੁੰਦੀ ਆ, ਉਹ ਚਿੰਤਤ ਹੁੰਦੇ ਨੇ ਹਮੇਸ਼ਾ।
ਠੀਕ ਹੈ ਜੀ,
ਉਹ ਬਾਰ-ਬਾਰ ਉਹਨਾਂ ਦਾ ਫੋਨ ਆ ਰਿਹਾ ਕਿ ਮੈਨੂੰ ਦੱਸਿਆ ਜਾਵੇ, ਅਪਡੇਟ ਦਿੱਤੀ ਜਾਵੇ ਕਿ ਕਿੰਨੀ ਜਲਦੀ ਕਿੰਨਾ ਕੁ ਰਹਿ ਗਿਆ, ਕਿੰਨਾ ਹੋ ਗਿਆ। ਉਹ ਚਿੰਤਤ ਨੇ ਇਸ ਚੀਜ਼ ਤੋਂ ਤੇ ਬਾਹਰ ਹੋਣ ਕਰਕੇ ਮੇਰਾ ਖਿਆਲ ਵੀ ਇੱਥੇ ਨਹੀਂ ਪਹੁੰਚ ਸਕੇ, ਨਹੀਂ ਤੇ ਉਹਨਾਂ ਦਾ ਇਹੋ ਜਿਹੇ ਸੁਭਾਅ ਦੇ ਮੰਤਰੀ ਨੇ ਕਿ ਉਹ ਤੁਰੰਤ ਇੱਥੇ ਆਪ ਖੁਦ ਪਹੁੰਚ ਜਾਂਦੇ।
ਪਹੁੰਚਣਾ ਸੀ।
ਠੀਕ ਹੈ।
ਜ਼ਿਲ੍ਹਾ GURDASPUR ਅਤੇ ਥਾਣਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਅਲਾਵਲਵਾਲ ਦੇ ਰਹਿਣ ਵਾਲੇ ਨੌਜਵਾਨ ਅਜੇਪਾਲ ਸਿੰਘ ਗਿੱਲ ਪੁੱਤਰ ਪਰਉਪਕਾਰ ਸਿੰਘ ਦੀ ਅਮਰੀਕਾ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਮੌਤ ਦੀ ਖਬਰ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਮਤਲਬ ਸਾਲੇ ਦਾ ਲੜਕਾ, ਭਤੀਜਾ ਹੀ ਹੋਇਆ ਆਪਣਾ, ਤੇ ਕੋਈ ਅੱਠ ਕੁ ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋਵੇਂ ਇਕੱਠੇ ਗਏ ਸੀ ਯੂ ਐਸ ਏ, ਇਕੱਠੇ ਗਏ ਸੀ। ਬੜਾ ਵਧੀਆ ਇਹਨਾਂ ਦਾ ਉੱਥੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ, ਠੀਕ ਸੀ, ਬਹੁਤ ਵਧੀਆ। ਆਹ ਬੀਤੀ ਛੱਬੀ ਸਤਾਈ ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ ਕੁ ਜਾਣੇ ਬੈਠੇ, ਰੋਟੀ ਪਾਣੀ ਖਾਧਾ ਇਹਨਾਂ ਆਪਸ ਵਿੱਚ। ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ 'ਤੇ ਗੱਲ ਕਰਦਾ ਕਰਦਾ ਸੋਫੇ 'ਤੇ ਲੰਮੇ ਪੈਣ ਲੱਗਾ ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆਉਣ ਡਈ ਆ, ਸਵੇਰੇ ਫਿਰ ਆਪਣਾ ਉੱਠਣਾ ਤੇ ਚਲੋ ਸੌਂਦੇ ਆਪਾਂ। ਇਹਨੂੰ ਅਹ, ਬਜਾਏ ਉਠਾਉਣ ਦੀ ਉਹਦੇ ਵੀ ਇਹਦੀ ਨੀਂਦ ਨਾ ਖਰਾਬ ਹੈ, ਚਲੋ ਦੋ ਜਣੇ ਫੜ ਕੇ ਤੇ ਚੁੱਕ ਕੇ ਬੈੱਡ 'ਤੇ ਪਾ ਤਾ। ਮੁੜ ਕੇ ਆਂਦੇ ਚੱਲ ਆਪਾਂ ਵੀ ਸੌਂ ਜਾਈਏ, ਸਵੇਰੇ ਆਪਾਂ ਸਵਖਤੇ ਉੱਠ ਕੇ ਆਪਣੇ ਕਾਰੋਬਾਰ 'ਤੇ ਜਾਣਾ, ਤੇ ਉਹ ਵੀ ਸੌਂ ਗਏ ਆ। ਉਹ ਤਿੰਨ ਚਾਰ ਵਜੇ ਦੇ ਕਰੀਬ ਇੱਕ ਦੋਸਤ ਬਾਥਰੂਮ ਜਾਣ ਵਾਸਤੇ ਉੱਠਿਆ ਤੇ ਉੱਠ ਕੇ ਉਹਨੇ ਵੇਖਿਆ ਵੀ ਅਜੇਪਾਲ ਸਿੰਘ ਦੀ ਬਾਂਹ ਜਿਹੜੀ ਨਾ ਠਾਂ ਲਮਕੀ ਹੈ ਬੈੱਡ ਤੋਂ, ਤੇ ਉਹਨੇ ਸੋਚਿਆ ਵੀ ਇਹਨੂੰ ਮੈਂ ਬਾਂਹ ਨੂੰ ਤਾਂਹ ਕਰਾਂ, ਤੇ ਉਹ ਜਦੋਂ ਤਾਂਹ ਕਰਦਾ ਹੇਠਾਂ ਜੇ ਦੋ ਵਾਰਾਂ ਉਹਨੇ ਕੀਤਾ ਤੇ ਉਹਨੂੰ ਕੋਈ ਹਿਲਜੁਲ ਮਹਿਸੂਸ ਨਹੀਂ ਹੋਈ। ਉਹਨੇ ਫਿਰ ਉਹਨੂੰ ਹਿਲਾਇਆ ਹਲੂਇਆ ਵੀ ਅਜੇਪਾਲ ਉੱਠ, ਅਜੇਪਾਲ ਉੱਠ, ਪਰ ਅਜੇਪਾਲ ਨੇ ਆਵਾਜ਼ ਨਹੀਂ ਦਿੱਤੀ। ਫਿਰ ਇਹਨਾਂ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ, ਉਹਨਾਂ ਨੂੰ ਉਠਾਇਆ, ਉਹਨਾਂ ਵੀ ਉੱਠ ਕੇ ਆਵਾਜ਼ਾਂ ਵੂਜਾਂ ਮਾਰੀਆਂ, ਪਰ ਉਹ ਅੱਗੋਂ ਨਹੀਂ ਆਵਾਜ਼ ਨਹੀਂ ਦਿੱਤੀ। ਫਿਰ ਉਹਨਾਂ ਨੇ ਹਿਲਾ ਲੂ ਕੇ ਫਿਰ ਨਹੀਂ ਗੱਲ ਬਣੀ, ਫਿਰ ਉਹਨਾਂ ਪੁਲਿਸ ਨੂੰ ਫੋਨ ਕੀਤਾ। ਉਹਨਾਂ ਕਿਹਾ ਵੀ ਤੁਸੀਂ ਇਹਨੂੰ ਥੋੜ੍ਹੀ ਮੁੱਢਲੀ ਸਹਾਇਤਾ ਦਿਓ, ਮਤਲਬ ਇਹਦਾ ਪੰਪਿੰਗ ਪੁੰਪਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਹਾਂ। ਉਹ ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਆ ਗਈ ਨਾਲ, ਆਪਣੀ ਐਂਬੂਲੈਂਸ ਲੈ ਕੇ ਨਾਲ ਆ ਗਈ ਹੈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਤੇ ਆਪਣੀ ਟਰੀਟਮੈਂਟ ਸ਼ੁਰੂ ਕਰ ਦਿੱਤੀ ਹੈ। ਪਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ, ਜਿੱਦਾਂ ਬਿਜਲੀ ਦੇ ਸ਼ਾਰਟ ਲਾਏ ਨੇ ਜਾਂ ਨੱਕ ਰਾਹੀਂ ਪਾਈਪ ਪਾਈ ਜਾਂ ਗਲੇ ਰਾਹੀਂ ਪਾਈਪ ਪਾ ਕੇ ਉਹਨਾਂ ਪੂਰਾ ਆਪਣਾ ਜਿਹੜਾ ਐਗਜ਼ਾਮ ਜਿੱਦਾਂ ਕਰਦੇ ਉਹ ਕੀਤਾ ਉਹਨਾਂ ਤੇ ਫਸਟ ਏਡ ਪੂਰੀ ਦਿੱਤੀ ਉਹਨਾਂ ਨੇ। ਉਹਨਾਂ ਵੱਲੋਂ ਕੋਈ ਨਹੀਂ ਮਤਲਬ ਕੁਤਾਹੀ ਵਰਤੀ ਕਿ ਉਹਨਾਂ ਪੂਰਾ ਇਹਦਾ ਖਿਆਲ ਰੱਖਿਆ। ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ, ਇਹਦੀ ਐਕਸਪਾਇਰ ਹੋ ਚੁੱਕਾ ਹੈ, ਮਤਲਬ ਇਹਦਾ ਮਤਲਬ ਇਹ ਫਿਰ ਪੁੱਛਿਆ ਵੀ ਇਹਦਾ ਕਾਰਨ ਕੀ ਬਣਿਆ ਕੀ, ਉਹਨਾਂ ਕਿਹਾ ਵੀ ਇਹਨੂੰ ਸਾਇਲੈਂਟ ਅਟੈਕ ਆਇਆ। ਬਾਕੀ ਜੋ ਉਹਨਾਂ ਦਾ ਪ੍ਰੋਸੈਸ ਆ, ਉਹਦੇ ਹਿਸਾਬ ਨਾਲ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ, ਉਹ ਬਾਅਦ ਦੇ ਵਿੱਚ ਮਿਲਣਗੀਆਂ। ਤੇ ਬਾਕੀ ਸਾਨੂੰ ਤਾਂ ਬਹੁਤ ਵੱਡਾ ਸਦਮਾ, ਕੁਝ ਕੋਈ ਗੱਲ ਕਹਿਣ ਵਾਲੀ ਨਹੀਂ। ਤੇ ਬਾਕੀ
ਤੁਹਾਡਾ ਤੁਹਾਡਾ ਬੇਟਾ ਤੇ ਇਕੱਠੇ ਅਮਰੀਕਾ ਗਏ?
ਹਾਂ, ਮੈਂ ਇਕੱਠੇ ਗਏ ਸੀ ਕੋਈ ਅੱਠ ਸਾਲ ਪਹਿਲਾਂ, ਸੋਲਾਂ 'ਚ ਗਏ, ਦੋ ਹਜ਼ਾਰ ਸੋਲਾਂ 'ਚ।
ਕਿਹੜੇ ਸਾਲ, ਕਿਹੜੀ ਸ਼ਹਿਰ?
ਇਹ ਓਰੀਗਨ ਸਟੇਟ ਆ ਆਪਣਾ ਯੂ ਐਸ ਏ ਵਿੱਚ, ਉੱਥੇ ਪੋਰਟਲੈਂਡ ਸਿਟੀ 'ਚ ਰਹਿ ਰਹੇ ਨੇ ਅਗਲੇ। ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਇਹ ਤੋਂ ਅਲੱਗ ਰਹਿ ਰਿਹਾ ਸੀ, ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸੇ ਨੇ ਫੋਨ ਕੀਤਾ ਵੀ ਇੱਦਾਂ ਉਹਦੀ ਪ੍ਰੋਬਲਮ ਆ ਗਈ ਆ, ਉਹ ਅਲੱਗ ਅਲੱਗ ਸੀ।
ਉਦੋਂ ਹੁਣ ਅਲੱਗ ਅਲੱਗ।
ਫਿਰ ਉਹ ਜਦੋਂ ਉਹ ਆਇਆ ਤੇ ਉਹਨੇ ਅਹ, ਮੈਨੂੰ ਫੋਨ ਕੀਤਾ ਵੀ ਇੱਦਾਂ ਗੱਲ, ਉਹਦੇ ਕੋਲ ਗੱਲ ਨਹੀਂ ਹੋ ਰਹੀ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲਬਾਤ ਹੋਈ? ਕਹਿੰਦਾ ਵੀ ਮੈਂ ਇਹਦੇ ਅਪਾਰਟਮੈਂਟ ਦੇ ਬਾਹਰ ਜਿੱਥੇ ਰਹਿ ਰਿਹਾ ਅਜੇਪਾਲ ਸਿੰਘ, ਮੈਂ ਉੱਥੇ ਪਹੁੰਚ ਗਿਆ, ਉੱਥੇ ਪੁਲਿਸ ਫੋਰਸ ਬਹੁਤ ਬ- ਬਹੁਤ ਆ, ਉਹ ਅੰਦਰ ਜਾਣ ਨਹੀਂ ਦੇਣ ਦੇ। ਤੇ ਫਿਰ ਕੋਈ ਘੰਟੇ ਕੁ ਬਾਅਦ, ਅੱਧੇ ਘੰਟੇ ਬਾਅਦ ਫਿਰ ਇਹਨਾਂ ਰਿਕੁਐਸਟ ਕੀਤੀ ਵੀ ਸਾਨੂੰ ਅੰਦਰ ਜਾ ਕੇ ਵੇਖਣ ਦਿਓ। ਫਿਰ ਬੇਟਾ ਤੇ ਨਾਲ ਸਾਡੇ ਇੱਕ ਹੋਰ ਸਾਡੇ ਕੋਈ ਇਹਨਾਂ ਦੇ ਗੁਆਂਢ ਸੀਗਾ ਕੋਈ, ਮੇਰਾ ਹੈਪੀ ਸ਼ਾਇਦ ਨਾਂ ਸੀ ਉਹਦਾ, ਉਹਨੇ ਦੋਵੇਂ ਜਣੇ ਸਾਨੂੰ ਦੋਵਾਂ ਜਾਣ ਦਿੱਤਾ। ਬਾਕੀ ਜਿਹੜੇ ਮੁੰਡੇ ਯਾਰ ਦੋਸਤ ਸੀ ਬਾਹਰ, ਕੋਈ ਸੌ ਡੇਢ ਸੌ ਜਿੰਨੇ ਵੀ ਹੈਗੇ ਬਾਹਰ ਖੜੇ ਰਹੇ, ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ। ਅਸੀਂ ਫਿਰ ਅੰਦਰ ਜਾ ਕੇ ਵੇਖਿਆ ਤੇ ਕੋਈ ਵੇਖਣ ਵਾਲਾ ਸਿਸਟਮ ਜਿਹਾ ਨਹੀਂ। ਫਿਰ ਉਹਦਾ ਮੈਨੂੰ ਉਹਦੀ ਵੀਡੀਓ ਕਾਲ ਵੀ ਵਿਖਾਈ, ਪਰ ਬਥੇਰਾ ਬੇਟਾ ਰੋਂਦਾ, ਮੈਂ ਅਹ, ਉਠਾਉਣ ਤੇ ਪਾਪਾ ਉੱਠਦਾ ਨਹੀਂ। ਮੈਂ ਹੁਣ ਪੁੱਤ ਨੇ ਕਿੱਥੋਂ ਉੱਠਣਾ, ਜਿੱਥੇ ਗੁਰੂ ਮਹਾਰਾਜ ਦੇ ਭਾਣਾ ਮੰਨਣਾ ਪੈਣਾ, ਕੀ ਕਰ ਸਕਦੇ ਹਾਂ। ਬਹੁਤ ਵੱਡਾ ਸਦਮਾ ਹੈ ਤੇ ਪਰਮਾਤਮਾ ਹੁਣ ਉਹਦੀ ਅਰਦਾਸ ਕਰਦੇ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਸਾਨੂੰ ਸਾਰਾ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਭਾਣਾ ਮੰਨਣਾ ਬਲ ਬਖਸ਼ੇ, ਹੋਰ ਕੀ ਕਰ ਸਕਦੇ ਹਾਂ। ਗੁਰੂ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਦੇ। ਬਾਕੀ ਉੱਥੇ ਉਹਨਾਂ ਪ੍ਰੋਸੈਸ ਚੱਲਣ ਡਿਆ, ਵੇਖੋ ਹੁਣ ਅੱਜ ਉੱਥੇ ਸੰਡੇ ਆ, ਕੱਲ੍ਹ ਮੰਡੇ ਨੂੰ ਉੱਥੋਂ ਡੈੱਡ ਬਾਡੀ ਸ਼ਾਇਦ ਚੱਲੂਗੀ ਦੋ ਤਿੰਨ ਦਿਨ ਵਿੱਚ।
ਦੀ ਵਾਸਤੇ, ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰ ਵੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ। ਉੱਥੇ ਪਹਿਲੋਂ ਤਾਂ ਕਹਿੰਦੇ ਸੀ ਵੀ ਥੋੜ੍ਹਾ ਟਾਈਮ ਲੱਗੂਗਾ, ਕੋਈ ਇੱਕ ਮਹੀਨਾ ਵੀ ਲੱਗ ਸਕਦਾ, ਲੇਕਿਨ ਹੁਣ ਉਹਨਾਂ ਦੀ ਅਪਰੋਚ ਕਰਨ 'ਤੇ ਉਹਨਾਂ ਨੇ ਆਖਿਆ ਕਿ ਇੱਕ ਹਫ਼ਤੇ ਤੱਕ, ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ, ਸ਼ੁੱਕਰਵਾਰ ਦੇ ਦਿਆਂਗੇ ਡੈੱਡ ਬਾਡੀ, ਹੋ ਸਕਦਾ ਐਤਵਾਰ ਸਾਡੇ ਕੋਲ ਉਹ ਪਹੁੰਚ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।